ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਦੀਪਗੜ, ਜ਼ਿਲ੍ਹਾ ਬਰਨਾਲਾ, ਬਾਈ ਕੋਲ ਝੋਟੀ ਹੈ ਜੀ ਤੇ ਕਰਦੇ ਆ ਬਾਈ ਜੀ ਨਾਲ ਆਪਾਂ ਗੱਲਬਾਤ। ਬਹੁਤ ਸੋਹਣੀ ਤੇ ਸ਼ੌਕੀਨ ਝੋਟੀ ਹੈ ਜੀ ਤੇ ਲੈਂਦੇ ਬਾਈ ਤੋਂ ਜਾਣਕਾਰੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਆਪਣਾ ਸਤਨਾਮ ਸਿੰਘ ਹੈ, ਪਿੰਡ ਦੀਪਗੜ ਹੈ, ਜ਼ਿਲ੍ਹਾ ਬਰਨਾਲਾ।
ਨੰਬਰ ਦੱਸੋ ਜੀ ਆਪਣਾ।
ਨੰਬਰ ਹੈ ਅਠਾਨਵੇਂ ਸੱਤ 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 ਉਣਹੱਤਰ ਜ਼ੀਰੋ ਅਠਾਨਵੇਂ।
ਦੁਬਾਰਾ ਫੇਰ ਦੱਸ ਦਿਓ ਜੀ।
ਅਠਾਨਵੇਂ ਸੱਤ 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 ਉਣਹੱਤਰ ਜ਼ੀਰੋ ਅਠਾਨਵੇਂ।
ਠੀਕ ਹੈ ਜੀ। ਹਾਂ, ਦੱਸੋ ਜੀ ਮੱਝ ਦੀ ਡਿਟੇਲ ਆਪਣੀ ਕੀ?
ਡਿਟੇਲ ਜੀ, ਪਹਿਲੇ ਸੂਏ, ਚਾਰ ਦੰਦ ਹੈ ਜੀ।
ਠੀਕ ਹੈ ਜੀ।
ਹਾਂ, ਹਲੇ ਦਸ ਦਿਨ ਬਾਕੀ ਹੈ ਜੀ।
ਦਸ ਦਿਨ ਬਾਕੀ?
ਹਾਂਜੀ। ਬਹੁਤ ਵਧੀਆ।
ਤੇ ਮੁੱਲ ਵਾੜੀ ਬਾਈ ਇਹਦੀ?
ਇਹਦਾ ਮੁੱਲ ਯਾਰ ਆਪਾਂ ਇੱਕ ਪੰਦਰਾਂ ਕਰਦੇ ਆ ਬਾਈ।
ਠੀਕ ਹੈ ਜੀ।
ਹਾਂ, ਠੰਡੀ ਸੀਲ ਬਹੁਤ ਜ਼ਿਆਦਾ ਲੈ, ਗਾਵਾਂ ਵਰਗੀ ਹੈ, ਜਿਵੇਂ ਪਲੂਣ।
ਜਮਾ ਜਾਇਜ਼ ਦਾ ਵੀਰੇ ਰੇਟ ਜਮਾ ਜਾਇਜ਼ ਖਿੱਚ ਕੇ ਦੱਸ ਜਮਾ।
ਬਸ ਜਾਇਜ਼ ਜਮਾ ਪੂਰਾ ਖਿੱਚ ਕੇ ਹੀ ਬਾਕੀ ਅਗਲੇ ਦੇ ਲਾਉਣ ਤੇ ਪਤਾ ਲੱਗਦਾ ਹਨਾ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ। ਥੋੜਾ ਖੋਲ ਕੇ ਦਿਖਾ ਦਿਓ।
ਜਿਹੜੀ ਕੱਟੀ ਚੰਗੀ ਹੈ, ਚੌਦਾਂ ਪੰਦਰਾਂ ਕਿਲੋ ਦੁੱਧ ਵਾਲੀ ਹੈ, ਪਹਿਲੇ ਸੂਏ ਨਹੀਂ, ਛੋਟੀ ਨਹੀਂ।
ਠੀਕ ਹੈ ਜੀ, ਠੀਕ। ਮੱਝ ਦੱਸਦੀ ਵੀ ਹੈ, ਪਲੀ ਵੀ ਮੱਝ ਸੁੱਖ ਨਾਲ ਵਧੀਆ ਝੋਟੀ।
ਹਾਂ, ਪਲੂਣ ਕੱਟੀ ਹੈ, ਦਸ ਦਿਨ ਬਾਕੀ ਹੈ।
ਹਾਂਜੀ ਹਾਂਜੀ। ਕੱਦ ਕੁੱਦ ਸੁੱਖ ਨਾਲ ਵਧੀਆ ਜੀ।
ਬਹੁਤ ਵੱਡੀ ਝੋਟੀ ਹੈ।
ਦੇਖ ਸਕਦੇ ਹੋ ਭਰਾ ਤੋਰਾ ਤਾਰਾ ਝੋਟੀ ਦਾ, ਥਣ ਥੁਣ ਚਾਰੇ ਇੱਕੋ ਜਿਹੇ, ਠੀਕ ਹੈ ਜੀ। ਦੇਖ ਸਕਦੇ ਹੋ ਕੱਦ ਕੁੱਦ ਸੁੱਖ ਨਾਲ ਝੋਟੀ ਦਾ ਵਧੀਆ।
ਹਾਂਜੀ।
ਠੀਕ ਹੈ ਜੀ। ਸਾਰੇ ਥਣ ਇੱਕੋ ਜਿਹਾ, ਪਲੀ ਵੀ ਵਧੀਆ। ਬਾਈ ਜੀ ਨੇ ਰੇਟ ਵੀ ਦੱਸਤਾ ਜੀ। ਠੀਕ ਹੈ ਜੀ। ਬਾਕੀ ਜਿਸ ਕਿਸੇ ਬਾਈ ਜੀ ਦੇ ਫਿੱਟ ਆਈ ਤਾਂ ਜ਼ਰੂਰ ਬਾਈ ਜੀ ਨਾਲ ਕੰਟੈਕਟ ਕਰਿਓ। ਠੀਕ ਹੈ ਜੀ। ਤੇ ਕਰਮ ਵਾਲੀ, ਸਿੰਗ ਸੁੰਗ ਪੂਰਾ ਵਧੀਆ ਲੱਗਿਆ ਜੀ। ਠੀਕ ਹੈ ਜੀ।
ਹਾਂ, ਪੂਰੀ ਇੱਕ ਨੰਬਰ 'ਚ ਵਧੀਆ ਸੀ, ਠੰਡੀ ਇੰਨੀ ਸੀਲ ਨਹੀਂ ਹੁੰਦੀ ਐ ਨਹੀਂ
ਠੀਕ ਹੈ ਜੀ। ਹਾਂਜੀ ਹਾਂਜੀ, ਸਹੀ ਗੱਲ ਹੈ, ਸਹੀ ਗੱਲ ਹੈ ਜੀ। ਉਹ ਪਹਿਲੇ ਹੀ ਦਿੱਤੀ।
ਪਹਿਲੇ ਵੀ ਕੱਟੀ ਐ ਨਹੀਂ ਹੁੰਦੀ।
ਸਹੀ ਗੱਲ ਹੈ, ਸਹੀ ਗੱਲ।
ਹਾਂ, ਬਾਹਲੀ ਜ਼ਿਆਦਾ ਸੀਲ ਹੈ।
ਠੀਕ ਹੈ ਜੀ। ਇਹਦੀ ਮਾਂ ਮੂੰਹ ਦਾ ਰਿਕਾਰਡ ਪਤਾ ਜੀ ਆਪਾਂ ਨੂੰ?
ਹਾਂ, ਅਠਾਰਾਂ ਉੱਨੀ ਲੀਟਰ ਦੁੱਧ ਹੈ ਜੀ।
ਮਾਂ ਦਾ?
ਹਾਂ।
ਠੀਕ ਹੈ ਜੀ। ਦੇਖੋ ਜੀ, ਕੱਲ੍ਹ ਅਸੀਂ ਮੇਲੇ ਤੇ ਗਏ ਸੀ, ਉਹ ਮੇਲੇ ਦੀ ਮੈਨੂੰ ਜਿਹੜਾ ਝੋਟਾ ਸੀ ਉਹਦੀ ਕੱਟੀ ਲੱਗਦੀ ਮੈਨੂੰ ਤਾਂ, ਬਹੁਤ ਸੋਹਣਾ ਸੀ ਉਹ ਵੀ।
ਹਾਂ, ਕੱਟ ਉਹ ਬੰਦੇ ਦੀ ਨਾਰਮਲ ਸੀ ਤੋਂ ਆਪਾਂ ਲੈਤੀ ਹੈ।
ਅੱਛਾ ਜੀ।
ਹਾਂ, ਟੀਕੇ ਦੀ ਤਾਂ ਬਹੁਤ ਚੰਗੇ ਦੀ ਹੋਣੀ ਹੈ, ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ, ਆਪਾਂ ਐਵੇਂ ਝੂਠ ਮਾਰੀਏ ਕਿ ਨਾ ਵੀ ਕਿਹੜੇ ਦੀ ਹੈ।
ਹਾਂਜੀ ਹਾਂਜੀ। ਨਹੀਂ ਨਹੀਂ, ਦੱਸੀ ਜਾਂਦੀ ਝੋਟੀ ਜੇ ਪਹਿਲਾਂ ਨਾ ਇਹਦੇ ਦੱਸਦੀ ਝੋਟੀ।
ਹਾਂ, ਕੱਟੀ ਜਿਹੜੀ ਸਾਰੇ ਕੰਮਾਂ 'ਚ ਉਹ ਲੈ ਐਡੀ ਠੰਡੀ ਝੋਟੀ ਨਹੀਂ ਮਿਲਦੀ ਬਈ।
ਮੈਂ ਤਾਂ ਲੇਵਾ ਲੇਵਾ ਬਣਾਊਗੀ ਜੀ ਸੁੱਖ ਨਾਲ। ਹਾਂਜੀ ਹਾਂਜੀ, ਮੈਂ ਵੀ ਪਹਿਲੀ ਵਾਰ ਦੇਖੀ।
ਹਾਂ, ਤੁਹਾਨੂੰ ਬਹੁਤ ਚੰਗਾ ਬਣਾਉਣਾ,
ਠੀਕ ਹੈ ਜੀ, ਠੀਕ ਦੇਖ ਸਕਦੇ ਭਰਾ, ਤਾਂ ਤੁਹਾਨੂੰ ਜਿਵੇਂ ਮਰਜ਼ੀ ਹੱਥ ਲਈ ਜਾਂਦਾ ਬਾਈ, ਦੇਖੋ ਪ੍ਰੋਬਲਮ ਨਹੀਂ ਹੈਗੀ।
ਬਾਹਲੀ ਜ਼ਿਆਦਾ ਚੰਗੀ ਹੈ ਬਈ।
ਠੀਕ ਹੈ ਜੀ। ਤੇ ਜ਼ਰੂਰ ਬਾਈ ਨਾਲ ਕੰਟੈਕਟ ਕਰਿਓ ਜੀਤਾ ਫਾਰਮ ਟੀਵੀ ਨੂੰ।
ਚਾਰ ਦੰਦ ਹੈਗੀ।
ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਬਾਈ ਜੀ। ਜੇ ਕਿਸੇ ਨੇ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay bye.